ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੋਗਾਵਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਮੋਗਾ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਜਿਹਦੇ 'ਚ ਇੱਕ ਤੋਕੜ ਵੈੜ ਆ, ਇੱਕ ਬਾਈ ਕੋਲ ਚੰਗੀ ਜੈਡ ਬਲੈਕ ਕੱਟੀ ਆ ਤੇ ਇੱਕ ਹੀਫਰ ਆ। ਕੋਈ ਵੀ ਨਗ ਇਹਨਾਂ 'ਚ ਤੁਹਾਨੂੰ ਪਸੰਦ ਆਊਗਾ ਜੀ, ਜੇ ਕੋਈ ਵੈੜ ਪਸੰਦ ਆਉਂਦੀ ਸੂਈ ਸਵਾਈ ਤਾਂ ਤੁਸੀਂ ਮਿਲਕਿੰਗ ਕਰ ਸਕਦੇ ਆ, ਜਾਂ ਹੀਫਰ ਕੋਈ ਪਸੰਦ ਆਉਂਦਾ ਤਾਂ ਤੁਸੀਂ ਆਪਦੀ ਤਸੱਲੀ ਵਾਸਤੇ ਆਪਦਾ ਡਾਕਟਰ ਸਾਹਿਬਾਨ ਤੋਂ ਚੈੱਕ ਕਰਾ ਸਕਦੇ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਜੀ ਕੁਲਦੀਪ, ਪਿੰਡ ਚੋਗਾਵਾਂ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਇਕਿਆਸੀ ਚਾਰ ਪੈਂਹਠ ਇਕਿਆਸੀ ਨੌ ਤਿਰਾਸੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ ਬਈ।
ਹਾਂ, ਡੱਬੀ ਵੈੜ ਤੋਂ ਸ਼ੁਰੂ ਕਰਾਂਗੇ ਜੀ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਪਹਿਲਾ ਸੂਈ ਹੈ ਜੀ।
ਦੰਦੋਂ ਚੈੱਕ ਕੀਤੀ ਹੈ ਜੀ?
ਦੰਦੋਂ ਨਹੀਂ ਚੈੱਕ ਕੀਤੇ ਆਪਾਂ ਬਈ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹ ਤਿੰਨ ਕੁ ਮਹੀਨੇ ਹੋਏ, ਤਿੰਨ ਸਾਢੇ ਤਿੰਨ ਮਹੀਨੇ ਦੇ।
ਬੱਚਾ ਜੀ ਇਹਦਾ?
ਬੱਚਾ ਬਈ ਆਪਾਂ ਜਿੰਨੋਂ ਲੈ ਕੇ ਆਂਦੀ ਆ ਉਹਨਾਂ ਦੇ ਹੀ ਆ ਬੱਚਾ। ਉਹ ਕਹਿੰਦੇ ਜੇ ਬੱਚਾ ਲੈਣਾ ਹੋਇਆ ਸੱਤ ਹਜ਼ਾਰ ਦੀ ਵੱਛੀ ਨਾਲ ਦੇਵਾਂਗੇ, ਸੱਤ ਹਜ਼ਾਰ ਅਲੱਗ ਲਵਾਂਗੇ ਵੱਛੀ ਦੇ।
ਜਾਣੀ ਸੱਤ ਹਜ਼ਾਰ ਅੱਠ ਲਵਾਂਗੇ ਜੇ ਕੋਈ ਬੱਚਾ।
ਹਾਂ, ਲੈਣਾ ਵੀ ਹੋਇਆ ਵੀਰ ਹੈਗੀ ਆ ਬਈ ਆਪਣੇ।
ਉਹਦੀ ਵੀਡੀਓ ਵਗੈਰਾ ਹੈਗੀ ਹੈ ਜੀ ਆਪਾਂ ਉਹ ਆਪਾਂ ਜਿਹੜਾ ਵੀਰ ਚਾਹਵਾਨ ਹੋਇਆ ਉਹਨੂੰ ਪਾ ਦਾਂਗੇ ਜੀ।
ਹਾਂ ਪਾ ਦਾਂਗੇ।
ਠੀਕ ਆ, ਜਿਹੜਾ ਹੁਣ ਨੈਟ ਦੁੱਧ ਕਿੰਨਾ ਤਿਆਰ ਆ ਜੀ?
ਨੈਟ ਆਪਾਂ ਤਾਂ ਬਈ ਨੌ ਚੋ ਕੇ ਲੈ ਕੇ ਆਏ ਆ, ਇਹ ਸੁਬਹ ਹੀ ਆਈ ਆ ਤੇ ਆਪਾਂ ਸੱਤ ਚੋਂ ਆਵਾਂਗੇ ਆਪਣੇ।
ਹੂੰ, ਠੀਕ, ਚਵਾਈ ਕਰਾ ਦਾਂਗੇ ਵੀਰੇ, ਜਾਣੀ ਕੋਈ ਵੀ ਸੱਜਣ ਹੈ ਸੌਦਾ ਕਰਕੇ ਆਪਦਾ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ, ਕਿਉਂਕਿ ਆਪਣੇ ਘਰ ਦੀ ਗਾਰੰਟੀ ਆ।
ਹਾਂ ਬਈ, ਆਪਣੇ ਘਰੇ ਸੱਤ ਚੋ ਕੇ ਲੈ ਕੇ ਜਾਵੇ। ਹਾਂ, ਚੋ ਸਕਦਾ ਬਈ। ਹਾਂ ਹਾਂ, ਆਪਣੇ ਘਰ ਦੀ ਅਗਲੇ ਨੇ ਪੂਰੀ ਹੈ ਜੀ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ। ਠੀਕ ਹੈ, ਏ ਆਈ ਵਗੈਰਾ ਤਾਂ ਨਹੀਂ ਹੋਈ ਜੀ ਇਹਦੇ?
ਇਹ ਆਈ ਉਹ ਕਹਿੰਦੇ ਆ, ਕਹਿੰਦੇ ਪੱਚੀ ਕਿਤੇ ਨਹੀਂ ਹੋਏ ਹਜੇ।
ਠੀਕ ਆ, ਆਪਾਂ ਖਾਲੀ ਦੇਣੀ ਹੈ ਜੀ।
ਆਪਾਂ ਖਾਲੀ ਦੇ।
ਤੋੜ ਕੇ ਦਿਖਾ ਦੀ ਵੀਰੇ। ਸੋਹਣਾ ਮੋਟਾ ਥਣ ਆ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਦੁੱਧ ਬਾਈ ਦੱਸਦਾ ਕਿ ਮੈਂ ਤਾਂ ਨੌ ਕਿਲੋ ਚੋ ਕੇ ਲੈ ਕੇ ਆਇਆ ਸੀਗਾ, ਹੁਣ ਤੁਸੀਂ ਸੱਤ ਮੰਨ ਕੇ ਆ ਜਾਓ ਜੀ। ਮੇਰੀ ਬੇਨਤੀ ਹੁੰਦੀ ਹੈ ਜਦੋਂ ਵੀ ਤੁਸੀਂ ਕੋਈ ਸੂਆ ਸਵਾਇਆ ਨਗ ਲੈਂਦੇ ਆ ਤਾਂ ਮਿਲਕਿੰਗ ਵੀਰੇ ਜ਼ਰੂਰ ਕਰ ਲਿਆ ਕਰੋ, ਕਿਉਂਕਿ ਤੁਸੀਂ ਰਕਮ ਲਾਉਣੀ ਹੁੰਦੀ ਹੈ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ ਆ। ਬਾਈ ਦੱਸਦਾ ਕਿ ਜਿਹੜਾ ਇਹਦਾ ਬੱਚਾ ਉਹ ਮਾਲਕਾਂ ਨੇ ਦਿੱਤਾ ਨਹੀਂ, ਜੇ ਕੋਈ ਬੱਚਾ ਲੈਣਾ ਚਾਹੁੰਦਾ ਹੋਵੇ ਤਾਂ ਸੱਤ ਹਜ਼ਾਰ ਦੀ ਉਹ ਵੱਛੀ ਦੇ ਦਾਂਗੇ, ਜਿਹਦੀ ਵੀਡੀਓ ਤੁਸੀਂ ਬਾਈ ਕੋਲੋਂ ਮੰਗਵਾ ਸਕਦੇ ਆ ਜੀ। ਪੱਚੀ ਕੁ ਦਿਨਾਂ ਦੀ ਏ ਆਈ ਹੋਈ ਵੀ ਹੈ ਜੀ, ਬਾਕੀ ਤੁਸੀਂ ਗੌਰ ਰੱਖ ਲਿਓ ਆਪਦੀ ਪੰਦਰਾਂ ਵੀਹ ਦਿਨ। ਬਾਈ ਵੱਲੋਂ ਪ੍ਰੋਪਰ ਖਾਲੀ ਹੈ ਜੀ, ਕਿਉਂਕਿ ਮੁੱਲ ਇਹਦਾ ਖਾਲੀ ਵਾਲਾ ਹੀ ਹੋਊਗਾ ਜੀ। ਤੇ ਜਾਇਜ਼ ਡਿਮਾਂਡ ਜਿਹੜੇ ਲੈਣੇ ਹੀ ਆ ਜੀ ਇਹਦੇ ਹੋ ਜੂ ਮਾਨਤਾਨ ਜੀ।
ਜੈ ਮੰਡ ਬਈ ਤੇਈ ਹਜ਼ਾਰ ਕਰ। ਹਾਂ, ਕਰ ਦਾਂਗੇ
ਠੀਕ ਆ, ਤੇਈ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ, ਜਾਇਜ਼ ਆ। ਨੰਬਰ ਸਕਰੀਨ ਤੇ ਚੱਲੂਗਾ। ਜਿਹੜੀ ਬਾਈ ਹੀਫਰ ਆ, ਇਹਦੀ ਉਮਰ ਕਿੰਨੀ ਕੁ ਹੋਊ, ਦੰਦੋਂ ਕਿੰਨੇ ਆ ਜੀ?
ਬਈ। ਆਪਾਂ ਦੰਦ ਚੈੱਕ ਨਹੀਂ ਕੀਤੇ, ਚਾਰ ਦੰਦ ਕਿਹਾ ਅਗਲੇ ਨੇ ਆਪਾਂ ਨੂੰ, ਮਾਲਕਾਂ ਨੇ ਚਾਰ ਦੰਦ ਕਿਹਾ, ਆਪਾਂ ਦੇਖੇ ਨੀ।
ਮਾਲਕਾਂ ਨੇ ਕਿਹਾ, ਆਪਾਂ ਦੇਖੇ ਨਹੀਂ। ਠੀਕ ਆ, ਕੋਈ ਜਿੰਨੇ ਮਰਜ਼ੀ ਮੰਨ ਲੇ।
ਹਾਂ,
ਇਹਦੀ ਏ ਆਈ ਵਗੈਰਾ ਹੋਈ ਆ ਜੀ?
ਇਹ ਸਵਾ ਮਹੀਨਾ ਗਿਆ ਉਹਨਾਂ ਨੂੰ।
ਮਾਲਕਾਂ ਨੇ ਦੱਸਿਆ।
ਹਾਂ, ਮਾਲਕਾਂ ਨੇ।
ਠੀਕ ਆ, ਜੇ ਕੋਈ ਵੀਰ ਆਪਦੀ ਤਸੱਲੀ ਵਾਸਤੇ ਚੈੱਕ ਕਰਾਉਣੀ ਚਾਹੁੰਦਾ ਹੋਵੇ ਕਰਾ ਸਕਦਾ ਅੰਦਰੋਂ ਜੀ?
ਉਹ ਕਰਾ ਸਕਦੇ।
ਠੀਕ ਆ, ਫੋਟ ਛਾਂਗ ਤਾਂ ਹੈ ਨਹੀਂ ਕੋਈ?
ਫੋੜ ਛਾਂ ਕੋਈ ਨਹੀਂ, ਚਾਰ ਹੀ ਥਾਣਾ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਚੰਗੀ ਹੈ ਵੈੜ ਵੀਰੇ, ਰੰਗ ਪ੍ਰਿੰਟ ਵਾਲੀ ਆ ਜੀ। ਮਾਲਕਾਂ ਨੇ ਦੱਸਿਆ ਚਾਰ ਦੰਦ ਦਾ। ਜਿਹੜਾ ਵੀਰ ਸੌਦਾ ਕਰੂਗਾ ਤੁਸੀਂ ਆਪਦੇ ਕਨਫਰਮ ਚੈੱਕ ਕਰ ਲਿਓ ਜੀ ਜਦੋਂ ਤੁਸੀਂ ਸੌਦੇ ਤੋਂ ਬਾਅਦ, ਕਿਉਂਕਿ ਬਾਈ ਕਹਿੰਦਾ ਆਪਾਂ ਦੇਖੇ ਨਹੀਂ ਜੀ। ਜੇ ਕੋਈ ਆਪਦੀ ਤਸੱਲੀ ਵਾਸਤੇ, ਕਿਉਂਕਿ ਵੀਰੇ ਜਦੋਂ ਹੀਫਰ ਲੈਣ ਜਾਂਦੇ ਆ ਕੋਈ ਵੀ ਆਪਦਾ ਡਾਕਟਰ ਲਿਆ ਕੇ ਚੈੱਕ ਕਰਵਾ ਸਕਦਾ ਹੁੰਦਾ, ਕਿਉਂਕਿ ਹੀਫਰ ਲੈਣ ਤੋਂ ਪਹਿਲਾਂ ਇਹ ਗੱਲਾਂ ਜ਼ਰੂਰੀ ਹੁੰਦੀਆਂ, ਉਹ ਵੀ ਚੰਗੀ ਹੀਫਰ ਲੈਣ ਤੋਂ ਪਹਿਲਾਂ ਜੀ ਚੈੱਕ ਕਰਵਾ ਲਿਓ ਜੀ। ਉਹ ਤੁਹਾਡੀ ਆ ਇੱਛਾ ਜੀ ਜੇ ਕਰਵਾ ਸਕਦੇ ਆ, ਕਿਉਂਕਿ ਸਾਵਧਾਨੀ ਹਰੇਕ ਚੀਜ਼ ਵਾਸਤੇ ਚੰਗੀ ਹੁੰਦੀ ਆ। ਝੋਲੀ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਸੋਹਣੀ ਝੋਲੀ ਆ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਝੋਲੀ ਚੈੱਕ ਕਰਵਾ ਦਿੰਨੇ ਆ ਜੀ ਤੁਹਾਨੂੰ। ਲਓ ਚੈੱਕ ਕਰੋ।
ਨਿੱਕਾ ਨਿੱਕਾ ਥਣ।
ਠੀਕ ਹੈ, ਛੋਟਾ ਛੋਟਾ ਜਿਹਾ ਥਣ ਆ, ਫੋੜ ਸ਼ੰਕ ਪੂਰਾ ਵੀ ਨਹੀਂ।
ਹਾਂ, ਫਾਰਮ ਵਾਲੀ ਆ ਬੱਚੀ, ਫਾਰਮ ਤੋਂ ਲੈ ਕੇ ਆਂਦੀ ਆ ਬਈ।
ਠੀਕ ਹੈ ਵੀਰੇ, ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦੀ ਬਈ ਪੱਚੀ ਹਜ਼ਾਰ ਕਰ
ਜੋੜਾ ਲੈ ਜੇ ਸੱਜਣ ਕੋਈ?
ਕਰਦਾ ਹੀ ਮੰਨਦਾ।
ਠੀਕ ਆ। ਜਿਹੜਾ ਬਈ ਆ ਛੋਟਾ ਬੱਚਾ, ਇਹਦੀ ਕਿੰਨੀ ਕੁ ਉਮਰ ਆ ਜੀ?
ਇਹ ਹੈਗੀ ਆ ਬਈ ਦਸ ਕੁ ਗਿਆਰਾਂ ਮਹੀਨੇ।
ਹਜੇ ਬੱਚਾ ਹੀ ਆ, ਇਹਦੇ ਵੀ ਕੋਈ ਫੋਟ ਛਾਂਗ ਨਹੀਂ?
ਬੱਚੇ ਹੀ ਆ ਜੀ, ਕੋਈ ਫੋੜ ਛਾਂਗ ਨਹੀਂ। ਕੱਲਾ ਮਾਂ ਦਾ ਅਠਾਰਾਂ ਲੀਟਰ ਦੱਸਦੇ ਆ ਉਹ ਬਈ।
ਮਾਂ ਦਾ ਦੁੱਧ ਕਿੰਨਾ ਕੋਈ ਬਾਈ? ਠੀਕ ਆ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਜੇ।
ਹਾਂ, ਸਮਝਣਾ ਲੈ ਜੀ।
ਤੋਰ ਕੇ ਦਿਖਾ ਦਿਓ ਵੀਰੇ।
ਮੁਰ੍ਹਾ ਨਸਲ ਥੱਲੇ ਤਾਂ ਦੁੱਧ ਹੁੰਦਾ ਹੀ ਆ।
ਜੈਡ ਬਲੈਕ ਹੀ ਹੈ ਵੀਰੇ ਕੱਟੀ ਲਗਭਗ ਸਾਰੀ। ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਅਠਾਰਾਂ ਲੀਟਰ ਇਹਦਾ ਮਦਰ ਮਿਲਕ ਰਿਕਾਰਡ ਆ, ਪਰ ਤੁਸੀਂ ਆਪਦੀ ਸਮਝ ਨਾਲ ਲੈ ਜਾਓ। ਝੋਲੀ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ। ਬੱਚਾ ਹੀ ਆ ਹਜੇ, ਸਾਂਭ ਸੰਭਾਲ ਜਿਹੜਾ ਕਰ ਲੂਗਾ ਉਹਨੂੰ ਉਹਦਾ ਫਾਇਦਾ ਹੋ ਜਾਣਾ, ਕਿਉਂਕਿ ਇਹ ਚੀਜ਼ ਸਾਂਭਣ ਵਾਲੀ ਆ ਵੀਰੇ। ਤੁਸੀਂ ਸਾਲ ਖੰਡ ਸਾਂਭ ਕੇ ਤੇ ਸੋਹਣੀ ਝੋਟੀ ਤਿਆਰ ਹੋ ਜੂ, ਕਿਉਂਕਿ ਪਤਲੀ ਚਮੜੀ ਆ, ਪਿੱਠ ਪੂੜਾ ਇਹਦਾ ਸੋਹਣਾ, ਸਿੰਗੀ ਵੀ ਗੋਲ ਕਰੂਗੀ ਕਿਉਂ ਗੋਲ ਕਰਦੀ ਹੁੰਦੀ ਹੈ ਜੀ। ਤੇ ਇਹ ਬੱਚੇ ਦੀ ਡਿਮਾਂਡ ਕਿੰਨੀ ਹੈ ਜੀ?
ਇਹਦੀ ਅਠਾਰਾਂ ਹਜ਼ਾਰ ਰੁਪਏ।
ਇਹਦੀ ਅਠਾਰਾਂ ਹਜ਼ਾਰ ਰੁਪਈਆ। ਤਿੰਨੇ ਲੈ ਜੇ ਬਾਈ ਖੁੱਲਾ ਮਾਨਤਾਨ ਹੋ ਜੂ।
ਹਾਂ,
ਇਹਦੀ ਕੀਮਤ ਹੈਗੀ ਅਠਾਰਾਂ ਹਜ਼ਾਰ ਰੁਪਈਆ, ਜੇ ਕੋਈ ਤਿੰਨੇ ਲੈ ਜੂ।
ਕੱਟੀ ਦਾ ਤਾਂ ਆਪਾਂ ਦੇਣ ਲੈਣ ਹੀ ਕਰਨਾ ਬਸ ਬਈ, ਕੱਟੀ ਚੋਂ ਨਹੀਂ ਆਪਾਂ ਕਰਨਾ ਬਾਹਲਾ।
ਬਾਹਲਾ ਨਹੀਂ ਹੋਣਾਗਾ, ਛੋੜ ਹੀ ਹੋਣੀ ਹੈ ਇਕੱਲੇ।
ਨਹੀਂ ਯਾਰ, ਛੋਟ ਹੀ ਹੋਣੀ ਕੱਟੀ ਚ ਤਾਂ।
ਠੀਕ ਆ, ਕੱਟੀ ਦਾ ਬਾਈ ਕਹਿੰਦਾ ਫਿਕਸ ਜਾਈ ਆ, ਕਿਉਂਕਿ ਕੱਟੀ ਚੰਗੀ ਆ, ਮੁੱਲ ਛੋਟਾ ਹੀ ਕੀਤਾ।
ਹਾਂ
ਚਲੋ ਛੋੜ ਛੱਪਾ ਫੇਰ ਵੀ ਹੋ ਜਾਊਗਾ ਤੇ ਬਾਹਲਾ ਨਹੀਂ ਹੋਣਾ।
ਹਾਂ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।